ਖੰਨੇ ਦੇ ਵਿੱਚ ਜਿਹੜੀ ਪਾਰਕਿੰਗ ਦਾ ਮੁੱਦਾ ਜਿਹੜਾ ਚੱਲ ਰਿਹਾ, ਨਜਾਇਜ਼ ਵਸੂਲੀ ਦਾ ਮੁੱਦਾ ਜਿਹੜਾ ਚੱਲ ਰਿਹਾ ਆ, ਜਾਂ ਕਹ ਲਓ ਨਜਾਇਜ਼ ਜਿਹੜੇ ਕਬਜ਼ੇ ਹੁੰਦੇ ਨੇ ਉਹਨਾਂ ਦਾ ਜਿਹੜਾ ਮੁੱਦਾ ਚੱਲ ਰਿਹਾ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਐਸਡੀਐਮ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਦੇ ਲਈ ਇਹਨਾਂ ਦੇ ਦਫ਼ਤਰ ਦੇ ਬਾਹਰ ਜਿਹੜਾ ਆ ਧਰਨਾ ਲੱਗਿਆ ਹੋਇਆ। ਔਰ ਇਹ ਅ, ਦਿਨ ਪ੍ਰਤੀ ਦਿਨ ਜਿਹੜਾ ਆ ਅ, ਵੱਧਦਾ ਹੀ ਜਾਊਗਾ, ਘਟਦਾ ਨਹੀਂ ਜਾਊਗਾ, ਕਿਉਂਕਿ ਸ਼- ਹਲਕੇ ਖੰਨੇ ਦੇ ਵਿੱਚ ਜੋ ਹਾਲਾਤ ਅੱਜ ਦੇ ਟਾਈਮ 'ਚ ਬਣੇ ਹੋਏ ਨੇ, ਸਰਕਾਰ ਚਲਾਣੇ ਵਾਲੇ ਦੇਖੋ ਸੈਂਟ- ਅ, ਸਰਕਾਰ ਬਣੀ ਹੋਈ ਆ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ, ਪਰ ਖੰਨੇ ਹਲਕੇ ਦੇ ਵਿੱਚ ਚਲਾ ਰਹੀ ਆ ਬੀਜੇਪੀ ਸਰਕਾਰ। ਮੈਂ ਖੁਦ ਆਮ ਆਦਮੀ ਪਾਰਟੀ ਦਾ ਸਟੇਟ ਜੁਆਇੰਟ ਸੈਕਟਰੀ ਆ, ਸਟੇਟ ਦਾ ਮੇਰੇ ਕੋਲ ਅਹੁਦਾ ਆ, ਪਰ ਅੱਜ ਮੈਂ ਇਹ ਗੱਲਾਂ ਕਹਿਣ ਨੂੰ ਮਜਬੂਰ ਹੋਇਆ ਹੋਇਆ ਕਿਉਂਕਿ ਹਾਲਾਤ, ਲੋਕਾਂ ਤੋਂ ਹੱਥ ਜੋੜ ਜੋੜ ਅਸੀਂ ਵੋਟਾਂ ਮੰਗੀਆਂ ਨੇ, ਲੋਕਾਂ ਦੇ ਹਿੱਤਾਂ ਦੇ ਵਿੱਚ ਖੜਨ ਲਈ ਅਸੀਂ ਵੋਟਾਂ ਮੰਗੀਆਂ ਨੇ, ਲੋਕਾਂ ਨੇ ਬਹੁਤ ਵੱਡੇ ਮੈਂਡੇਟ ਦੇ ਨਾਲ ਜਿਹੜਾ ਜਿਤਾਇਆ ਆ, ਪਰ ਅੱਜ ਦੇ ਜੋ ਹਾਲਾਤ ਬਣੇ ਹੋਏ ਨੇ ਇੱਥੇ ਇਹ ਆ ਕਿ ਲੋਕਾਂ ਦੇ ਨਾਲ ਅੱਖ ਨਾਲ ਅੱਖ ਮਿਲਾਉਣ ਜੋਗੇ ਅਸੀਂ ਰਹੇ ਨਹੀਂ ਆ, ਕਿਉਂਕਿ ਖੰਨੇ ਹਲਕੇ ਦੇ ਹਾਲਾਤ ਇਦਾਂ ਦੇ ਕਰ ਚੁੱਕੇ ਨੇ। ਮੈਂ ਤਾਂ ਬੇਨਤੀ ਇਹੀ ਕਰੂੰਗਾ ਕਿ ਇਹ ਜਿਹੜੇ ਕੰਮ ਨੇ ਨਜਾਇਜ਼ ਵਸੂਲੀਆਂ ਵਾਲੇ ਜਿਹੜੇ ਹੋ ਰਹੇ ਨੇ, ਪਹਿਲਾਂ ਅਸੀਂ ਵਾਅਦੇ ਕੀਤੇ ਸੀਗੇ ਕਿ ਜਿਹੜੇ ਜ਼ੀਰੋ ਟੋਲਰੈਂਸ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਚੱਲ ਰਹੀ ਆ, ਭਗਵੰਤ ਮਾਨ ਜੀ ਨੇ ਪੂਰਾ ਜ਼ੋਰ ਲਾਇਆ, ਪਰ ਸਾਡੇ ਹਲਕੇ ਖੰਨੇ ਦੇ ਵਿੱਚ ਬਾਹਲਾ ਹੀ ਗੰਦ ਪਿਆ ਹੋਇਆ। ਮੈਂ ਕਹਿੰਦਾ ਵੀ ਇਹਦੇ ਤੇ ਬੜਾ ਅ, ਤਰੀਕ ਅ, ਤਰੀਕੇ ਨਾਲ ਇਹਦੇ ਵੱਲ ਧਿਆਨ ਦਿੱਤਾ ਜਾਵੇ, ਜਿਹੜੀਆਂ ਨਜਾਇਜ਼ ਵਸੂਲੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਨਜਾਇਜ਼ ਕਬਜ਼ੇ ਹੋ ਰਹੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ। ਤੇ ਆ ਪਿੱਛੇ ਜੇ ਹੁਣ ਤੁਹਾਨੂੰ ਪਤਾ ਹੀ ਹੋਣਾ, ਆਪਣੇ ਮੌਜੂਦਾ ਐਮਸੀ ਸਾਹਿਬ ਵੀ ਇੱਥੇ ਬਹੁਤ ਮ- ਮੌਜੂਦ ਨੇ ਤੇ ਕਿਸੇ ਨੂੰ ਵੀ ਆਪਾਂ ਪਤਾ ਕਰ ਸਕਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਟੈਂਡਰ ਨਹੀਂ ਲੱਗਦਾ, ਕੋਈ ਹਾਊਸ 'ਚ ਮਤਾ ਨਹੀਂ ਪੈਂਦਾ, ਜਿਹੜੇ ਰਾਤੋਂ ਰਾਤ ਕੰਮ ਹੋ ਜਾਂਦੇ ਨੇ, ਗਿਣਤੀ 'ਚ ਨਹੀਂ ਹੁੰਦੇ, ਪਰ ਉਹ ਕੰਮ ਦੋ ਨੰਬਰ 'ਚ ਹੋ ਰਹੇ ਨੇ। ਮੇਰੀ ਬੇਨਤੀ ਇਹੀ ਹੈ ਕਿ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੁਣੀ ਹੈ, ਜ਼ੀਰੋ ਟੋਲਰੈਂਸ ਦੇ ਨਾਮ ਕਰਕੇ ਚੁਣੀ ਹੈ ਔਰ ਸੱਚਾਈ ਤੇ ਚੱਲਣ ਵਾਲੀ ਸਰਕਾਰ ਚੁਣੀ ਹੈ। ਆਪਾਂ ਅੱਜ ਆਹ ਹਾਲਾਤ ਨਾ ਪੈਦਾ ਕਰੀਏ ਤਾਂ ਮੇਰੇ ਹਿਸਾਬ ਨਾਲ ਬਹੁਤ ਚੰਗਾ ਹੋਊਗਾ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂ ਸ਼ਰਮਾ ਹੈ ਜੀ। ਮੈਂ ਗੁਰੂ ਅਮਰਦਾਸ ਮਾਰਕੀਟ ਦਾ ਠੇਕੇਦਾਰ ਹਾਂ। ਬਸ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਮੈਂ ਠੇਕਾ ਲਿੱਤਾ ਜੀ ਇਹਦਾ, ਅਤੇ ਹੁਣ ਮੈਨੂੰ ਦੋ ਚਾਰ ਦਿਨ ਤੋਂ ਪਤਾ ਲੱਗਿਆ ਵੀ ਕੁਛ ਲੋਕਾਂ ਨੇ ਧਰਨੇ ਲਾਏ ਹੋਏ ਨੇ ਬਾਹਰ ਉੱਥੇ ਵੀ ਮੇਰੇ ਠੇਕੇ ਖਿਲਾਫ। ਅਤੇ ਬਾਕੀ ਹੁਣ ਇੱਦਾਂ ਵੀ ਮੈਂ ਠੇਕਾ ਅੱਗੇ ਨਾਲੋਂ ਵਾਧਾ ਕੇ ਲਿੱਤਾ ਜੀ। ਪਹਿਲਾਂ ਕਮੇਟੀ 'ਚ ਪਹਿਲਾਂ ਪੰਜ ਦਿਨ, ਦਸ ਦਿਨ, ਪੰਜ ਦਿਨ ਦੀ ਮਤਲਬ ਕਿ ਜੋ ਵੀ ਕਲੈਕਸ਼ਨ ਜਾਂਦੀ ਸੀ, ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਵਿੱਚ ਜਾਂਦੀ ਸੀਗੀ ਜੀ। ਮੈਂ ਇਸ ਚੀਜ਼ ਨੂੰ ਵਧਾ ਕੇ ਆਪਣੀ ਪੂਰੀ ਮਿਹਨਤ ਨਾਲ ਨੌ ਹਜ਼ਾਰ ਰੁਪਈਆ ਪਰ ਡੇ ਦਾ ਦੇ ਰਿਹਾ ਔਰ ਪੂਰੇ ਸੱਤ ਦਿਨ ਦੇ ਰਿਹਾ। ਉਹ ਸ਼ਨੀਵਾਰ ਅਤੇ ਐਤਵਾਰ ਦਾ ਪੈਸਾ ਕੋਈ ਉਹਨਾਂ ਕੋਲ ਜਾਂਦਾ ਨਹੀਂ ਸੀਗਾ। ਫਿਲਹਾਲ ਕਿ ਉਹਨਾਂ ਨੇ ਆਪਣੇ ਸਰਕਾਰੀ ਮੁਲਾਜ਼ਮ ਰੱਖੇ ਹੋਏ ਸੀਗੇ, ਉਹਨਾਂ ਦੀ ਵੀ ਸੈਲਰੀ ਸੀਗੀ ਉੱਥੋਂ ਸੀਗੀ, ਪਰ ਹੁਣ ਉਹ ਪੱਚੀ ਹਜ਼ਾਰ ਤਿੰਨ ਹਜ਼ਾਰ ਕਿਸ ਹਿਸਾਬ ਨਾਲ ਦੇ ਰਹੇ ਸੀਗੇ? ਪਰ ਮੈਂ ਹੁਣ ਜਿਹੜਾ ਨੌ ਹਜ਼ਾਰ ਰੁਪਇਆ ਦੇ ਰਿਹਾ, ਉਹ ਮੈਂ ਕਿਸ ਹਿਸਾਬ ਨਾਲ ਦੇ ਰਿਹਾ? ਮੈਂ ਆਪਣੀ ਮਿਹਨਤ ਨਾਲ ਦੇ ਰਿਹਾ ਜੀ। ਉੱਥੇ ਮਤਲਬ ਕਿ ਬਹੁਤ ਜਿਹੜੇ ਤਿੰਨ ਚਾਰ ਬੰਦੇ ਮੇਰੇ ਥੱਲੇ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਵੀ ਰੋਜ਼ਗਾਰ ਦਿੱਤਾ ਜੀ, ਉਹਨਾਂ ਦਾ ਵੀ ਘਰ ਬਾਰ ਚੱਲਦਾ ਪਿਆ। ਬਾਕੀ ਉਹਨਾਂ ਨੇ ਜਿਹੜਾ ਹੁਣ ਧਰਨਾ ਲਾਇਆ, ਪਤਾ ਨਹੀਂ ਕਿਸ ਵੱਲੋਂ ਲਾਇਆ। ਹੁਣ ਬਾਕੀ ਤਿੰਨ ਚਾਰ ਦਿਨ ਤੋਂ ਮੈਨੂੰ ਦੋ ਤਿੰਨ ਫੋਨ ਆਏ ਨੇ, ਜਾਂ ਮੈਨੂੰ ਕਿਸੇ ਨੇ ਕਿਹਾ ਵੀ ਕੋਈ ਕੀ ਗੱਲਬਾਤ ਵੀ ਆਹ ਧਰਨਾ ਧੁਰਨਾ ਕਾਹਦਾ ਲੱਗਿਆ? ਮੈਂ ਕਿਹਾ ਜੀ ਮੈਨੂੰ ਤਾਂ ਨਹੀਂ ਪਤਾ ਵੀ ਕਾਹਦਾ ਧਰਨਾ ਲੱਗਿਆ ਹੋਇਆ। ਤੇ ਹੁਣ ਇਹ ਜਿਹੜੇ ਲੋਕ ਨੇ ਧਰਨਾ ਲਾਈ ਬੈਠੇ ਨੇ, ਇਹ ਮੈਨੂੰ ਨਹੀਂ ਪਤਾ ਕੀ ਮੰਗ ਰਹੇ ਨੇ, ਕੀ ਨਹੀਂ ਮੰਗਦੇ ਪਏ। ਬਾਕੀ ਕੋਈ ਕਹਿੰਦੇ ਨੇ ਵੀ ਕੁਛ ਕਿੱਦਾਂ ਕੁਛ ਕਰੋ ਵੀ ਮਤਲਬ ਕਿ ਕੋਈ ਖਰਚਾ ਪਾਣੀ ਜਾਂ ਕੋਈ ਵੀ ਹੈ, ਮੈਂ ਇਸ ਚੀਜ਼ ਨੂੰ ਨਹੀਂ ਪਤਾ। ਮੇਰੇ ਤੱਕ ਥੋੜ੍ਹੀ ਬਹੁਤੀ ਗੱਲ ਪਹੁੰਚੀ ਵੀ ਹੈ, ਪਰ ਮੈਂ ਚਾਹੁੰਦਾ ਵੀ ਮੈਂ ਇਹ ਚੀਜ਼ਾਂ ਚੋਂ ਨਿਕਲਣਾ ਚਾਹੁੰਦਾ ਵੀ ਮੈਂ ਰੋਜ਼ ਰੋਜ਼ ਦੇ ਫੋਨਾਂ ਤੋਂ ਪਰੇਸ਼ਾਨ ਹੋਇਆ। ਮੈਨੂੰ ਹਜੇ ਰਾਤ ਵੀ ਮੈਨੂੰ ਗੱਲਬਾਤ ਹੋਈ ਵੀ ਘਰ ਦੇ ਵੀ ਕਹਿਣ ਲੱਗ ਗਏ ਵੀ ਤੁਸੀਂ ਕੀ ਪੰਗਿਆਂ 'ਚ ਪੈ ਗਏ। ਪਰ ਮੈਂ ਇੱਧਰੋਂ ਉੱਧਰੋਂ ਪੈਸੇ ਇਕੱਠੇ ਕਰਕੇ ਜਿਹੜਾ ਠੇਕਾ ਲਿੱਤਾ ਉਹਨੂੰ ਆਖਰਕਾਰ ਚਲਾਉਣਾ ਸੀਗਾ। ਪਰ ਹੁਣ ਜਿਹੜਾ ਕੁਛ ਮੈਨੂੰ ਹੋ ਰਿਹਾ ਜਾਂ ਜਿੱਦਾਂ ਵੀ ਉਹ ਦੱਸ ਰਹੇ ਨੇ, ਪਹਿਲਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਭਾਜੀ, ਅੱਜ ਤੋਂ ਤਿੰਨ ਸਾਲ ਚਾਰ ਸਾਲ ਪਹਿਲਾਂ ਵੀ ਠੇਕੇ ਚੱਲਦੇ ਪਏ ਸੀ। ਇਹ ਜਿਹੜੇ ਠੇਕੇ ਚੱਲ ਰਹੇ ਸੀ ਉਦੋਂ ਤਾਂ ਕੋਈ ਲੋਕ ਉੱਠ ਕੇ ਨਹੀਂ ਆਇਆ। ਜਦ ਇੱਕ ਗਰੀਬ ਆਦਮੀ ਕੋਈ ਕੰਮ ਕਰਨ ਲੱਗਦਾ ਉਦੋਂ ਹੀ ਦੁਨੀਆ ਉਹਨੂੰ ਦੱਬਣ ਤੇ ਕਿਉਂ ਆ ਜਾਂਦੀ ਹੈ ਜੀ? ਪਰ ਮੈਂ ਅੱਜ ਤੱਕ ਸਮਝ ਨਹੀਂ ਪਾਇਆ, ਜੇ ਮੈਂ ਦੋ ਪੈਸੇ ਕਮਾਉਣ ਲੱਗਦਾ ਤਾਂ ਹੁਣ ਇਹਨਾਂ ਨੂੰ ਦੱਸੋ ਕੀ ਤਕਲੀਫ ਹੈ ਜੀ? ਗੌਰਮੈਂਟ ਨੂੰ ਇਹ ਜਾ ਕੇ ਪੁੱਛੋ ਵੀ ਉਹਨਾਂ ਨੂੰ ਪੈਸਾ ਸਹੀ ਆ ਰਿਹਾ ਜਾਂ ਗਲਤ ਆ ਰਿਹਾ। ਮੇਰੇ ਪੈਸੇ ਦੇਣ ਨਾਲ ਗੌਰਮੈਂਟ ਨੂੰ ਵਾਧਾ ਹੋਇਆ ਜਾਂ ਨਹੀਂ ਹੋਇਆ। ਜੇ ਸਰਕਾਰ ਨੂੰ ਘਾਟਾ ਪੈ ਰਿਹਾ ਤਾਂ ਇਸ ਕਰਕੇ ਮੈਂ ਇਸ ਠੇਕੇ ਨੂੰ ਛੱਡਣ ਦਾ ਪੂਰਾ ਮਨ ਬਣਾਈ ਬੈਠਾ। ਮੈਂ ਈਓ ਸਾਹਿਬ ਕੋਲ ਕੱਲ੍ਹ ਐਪਲੀਕੇਸ਼ਨ ਭੇਜ ਦੂੰਗਾ ਵੀ ਜਿਹੜੀਆਂ ਮੈਨੂੰ ਆਹ ਦਿੱਕਤਾਂ ਆ ਰਹੀਆਂ ਨੇ, ਵੀ ਮੈਂ ਦਿੱਕਤਾਂ 'ਚ ਨਹੀਂ ਰਹਿ ਰਿਹਾ। ਇਸ ਟਾਈਮ ਜੋ ਮੇਰੇ ਹਾਲਾਤ ਹੈ, ਮੇਰੀ ਸ਼ਕਲ ਦੇਖ ਕੇ ਤੁਸੀਂ ਇਹ ਦੇਖ ਲਓ ਵੀ ਮੈਂ ਪਰੇਸ਼ਾਨ ਹਾਂ। ਮੈਂ ਹੱਥ ਜੋੜ ਕੇ ਸਿਰਫ ਇਹੀ ਬੇਨਤੀ ਕਰੂੰਗਾ ਵੀ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ। ਮੈਂ ਇਹ ਠੇਕਾ ਕੱਲ੍ਹ ਨੂੰ ਵਾਪਸ ਕਰ ਦੇਣਾ। ਮੈਨੂੰ ਜਿਹੜੀ ਮੇਰੀ ਸਿਕਿਉਰਿਟੀ ਭਰਾਈ ਹੈ, ਮੈਂ ਬਹੁਤ ਇਕੱਠੇ ਕੀਤੇ, ਲੋਕੀ ਮੇਰੇ ਤੋਂ ਪੈਸੇ ਮੰਗਦੇ ਨੇ। ਮੈਂ ਕਿਹਾ ਵੀ ਮੈਨੂੰ ਹਜੇ ਦੋ ਚਾਰ ਮਹੀਨੇ ਦਸ ਮਹੀਨੇ ਸੈੱਟ ਹੋ ਲੈਣ ਦਿਓ, ਮੈਂ ਤੁਹਾਡੇ ਉਹ ਪੈਸੇ ਮੋੜ ਦੂੰਗਾ। ਪਰ ਹੁਣ ਜਿਹੜੇ ਲੋਕ ਮੇਰੇ ਮਗਰ ਪੈ ਗਏ, ਇਹ ਪਤਾ ਨਹੀਂ ਇਹ ਕੌਣ ਲੋਕ ਨੇ, ਕਿਹਨਾਂ ਨੇ ਇਹਨਾਂ ਨੂੰ ਚੱਕਿਆ, ਕਿਹਨਾਂ ਨੇ ਇਹਨਾਂ ਨੂੰ ਕਿਹਾ, ਮੈਂ ਨਹੀਂ ਇਸ ਚੀਜ਼ ਨੂੰ ਜਾਣਦਾ। ਪਰ ਮੈਨੂੰ ਇਹ ਹੈ ਵੀ ਮੈਂ ਜੇ ਇਹੀ ਕੁਛ ਰਿਹਾ, ਮੈਂ ਸੋਮਵਾਰ ਨੂੰ ਐਪਲੀਕੇਸ਼ਨ ਦੇ ਕੇ ਠੇਕਾ ਵਾਪਸ ਕਰ ਦੇਣਾ ਜੀ। ਮੈਂ ਆਪਣੀ ਸਿਕਿਉਰਿਟੀ ਲੈਣਾ ਚਾਹੁੰਦਾ। ਮੈਂ ਇਹ ਆਪਣੀ ਦਰਖਾਸਤ ਸਿਰਫ ਐਮ ਐਲ ਏ ਸਾਹਿਬ ਕੋਲ ਹੀ ਪੇਸ਼ ਕਰੂੰਗਾ। ਉਹ ਮੇਰੀ ਬੇਨਤੀ ਸਵੀਕਾਰ ਕਰਨ ਵੀ ਮੇਰਾ ਇਹ ਮੇਰੀ ਜਿਹੜਾ ਫੰਡ ਜਾਂ ਮੇਰੀ ਸਿਕਿਉਰਿਟੀ ਜੋ ਵੀ ਮੈਂ ਦਿੱਤਾ ਭਰਾਇਆ, ਜੋ ਮੇਰੇ ਟੈਕਸ ਭਰੇ ਨੇ, ਮੈਂ ਜੀ ਐਸ ਟੀ ਨਾਲ ਦੇ ਰਿਹਾ, ਇਹ ਮੈਨੂੰ ਮੇਰੇ ਪੈਸੇ ਵਾਪਸ ਕੀਤੇ ਜਾਣ ਜੀ। ਬਸ ਮੈਂ ਇਸ ਤੋਂ ਉੱਪਰ ਕੁਛ ਕਹਿ ਨਹੀਂ ਸਕਦਾ। ਮੈਂ ਬਹੁਤ ਪਰੇਸ਼ਾਨ ਹਾਂ। ਮੈਨੂੰ ਰੋਜ਼ ਇੱਕ ਦੋ ਤਿੰਨ ਫੋਨ ਆਉਂਦੇ ਹੀ ਆਉਂਦੇ ਨੇ, ਪਤਾ ਨਹੀਂ ਕਿੱਥੋਂ ਆਉਂਦੇ, ਅਨਨੋਨ ਨੰਬਰਾਂ ਤੋਂ ਹੀ ਆਉਂਦੇ ਨੇ। ਮੈਨੂੰ ਨਹੀਂ ਪਤਾ ਜੀ ਕੌਣ ਕਰਾਉਂਦਾ ਜੀ।
ਇਹ ਠੇਕਾ ਜਿਹੜਾ ਤੁਸੀਂ ਲਿਆ ਜੀ, ਇਹ ਪਹਿਲੇ ਨਾਲੋਂ ਜ਼ਿਆਦਾ ਤੁਸੀਂ ਪ੍ਰੋਫਿਟ ਰੈਵਨਿਊ ਦੇ ਰਹੇ ਹੋ ਗਵਰਨਮੈਂਟ ਨੂੰ।
ਵੀਰ ਜੀ ਪਹਿਲਾਂ ਪੱਚੀ ਸੌ ਤਿੰਨ ਹਜ਼ਾਰ ਦੀ ਕਲੈਕਸ਼ਨ ਸੀਗੀ, ਸਰਕਾਰੀ ਬੰਦੇ ਲੱਗੇ ਹੋਏ ਸੀ ਉੱਥੇ ਜੀ। ਉਹਨਾਂ ਦੀ ਤਾਂ ਸੈਲਰੀ ਪੱਕੀ ਹੋ ਸੀ ਨਾ, ਉਹਨਾਂ ਨੂੰ ਪੈਨਸ਼ਨ ਵੀ ਮਿਲਣੀ ਆਉਣ ਵਾਲੇ ਟਾਈਮ 'ਚ। ਜਿਹੜੇ ਮੈਂ ਦੋ ਤਿੰਨ ਚਾਰ ਮੁੰਡੇ ਰੱਖੇ ਨੇ, ਉਹਨਾਂ ਨੂੰ ਕਿਸੇ ਨੂੰ ਦੋ ਹਜ਼ਾਰ ਤੇ ਪੱਚੀ ਸੌ ਤੇ ਤਿੰਨ ਹਜ਼ਾਰ ਤੇ ਰੱਖਿਆ ਹੋਇਆ। ਅਗਰ ਉਹਨਾਂ ਦਾ ਘਰ-ਬਾਰ ਚੱਲਦਾ ਪਿਆ, ਜੇ ਮੈਂ ਉਹਨਾਂ ਦੇ ਘਰ-ਬਾਰ ਚਲਾ ਰਿਹਾ ਤਾਂ ਮੈਂ ਕੋਈ ਗੁਨਾਹ ਕਰ ਰਿਹਾ? ਜੇ ਤੁਸੀਂ ਦੱਸ ਦਿਓ ਜੇ ਗੁਨਾਹ ਹੈਗਾ। ਹੁਣ ਕਮੇਟੀ ਨੂੰ ਵਾਧਾ ਵੀ ਆ ਰਿਹਾ, ਜੇ ਕਮੇਟੀ ਨੂੰ ਵਾਧਾ ਆ ਰਿਹਾ ਤਾਂ ਇਹਦੇ 'ਚ ਦੱਸੋ ਮੇਰਾ ਕੀ ਕਸੂਰ ਹੈ? ਮੈਂ ਤਾਂ ਆਪਣੀ ਮਿਹਨਤ ਦੇ ਪੈਸੇ ਦੇ ਰਿਹਾ, ਔਰ ਵਾਧੇ ਦੇ ਵਿੱਚ ਜੇ ਨੁਕਸਾਨ ਹੋਣਾ ਉਹ ਤੁਸੀਂ ਦੇਖੋ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਹੁਣ?
ਪ੍ਰਸ਼ਾਸਨ ਤਾਂ ਮੈਂ ਇਹੀ ਮੰਗ ਕਰਦਾ ਜੀ, ਜੇ ਤਾਂ ਇਹ ਮੈਨੂੰ ਸਹੀ ਤਰੀਕੇ ਨਾਲ ਕੰਮ ਕਰਨ ਦੇਣਗੇ ਜਾਂ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕਰਨਗੇ, ਫਿਰ ਤਾਂ ਮੈਂ ਠੇਕਾ ਚਲਾ ਲੂੰਗਾ, ਨਹੀਂ ਮੇਰੀ ਸਤਿ ਸ੍ਰੀ ਅਕਾਲ ਹੈ ਜੀ। ਮੇਰੇ ਪੈਸੇ ਬਸ ਤੁਹਾਨੂੰ ਵੀ ਇਹੀ ਬੇਨਤੀ ਕਰੂੰਗਾ, ਵੀ ਤੁਸੀਂ ਪੱਤਰਕਾਰ ਹੋ, ਮੇਰੀ ਆਵਾਜ਼ ਉੱਥੇ ਤੱਕ ਪਹੁੰਚਾਓ। ਮੇਰੇ ਪੈਸੇ ਮੈਨੂੰ ਜਿਹੜੇ ਮੈਂ ਹੱਥ ਉੱਤੇ ਦਿੱਤੇ ਨੇ, ਉਹ ਮੈਨੂੰ ਉੱਦਾਂ ਹੀ ਵਾਪਸ ਆ ਜਾਣ ਜੀ, ਮੇਰੀ ਸਿਕਿਉਰਿਟੀ।
ਸੁਣੋ ਜੀ, ਕੁਛ ਜਿਹੜੀ ਇਹਦਾ ਜੇ ਕੰਟਰੀਬਿਊਸ਼ਨ ਪਈ ਹੈ, ਉਹ ਮੇਨ ਇਹ ਗੱਲ ਦਾ ਪਿਆ ਵੀ ਜਿਹੜੇ ਜਿਨ੍ਹਾਂ ਨੇ ਧਰਨਾ ਦਿੱਤਾ ਹੈ, ਉਹਨਾਂ ਦਾ ਕਹਿਣਾ ਕਿ ਨਗਰ ਕੌਂਸਲ ਜਿਹੜੀ ਤੁਹਾਡੀ ਠੇਕਾ ਲਿੱਤਾ ਗਿਆ ਉਹਦੇ ਵਿੱਚ ਤੁਸੀਂ ਨਜਾਇਜ਼ ਕੁਛ ਕਬਜ਼ੇ ਕਰਾਏ ਹੋਏ ਨੇ, ਕੁਛ ਨਜਾਇਜ਼ ਰੇਹੜੀਆਂ ਲਵਾਉਂਦੇ ਹੋ, ਕੁਛ ਐਸਾ।
ਹਾਂਜੀ। ਹਾਂਜੀ। ਨਹੀਂ, ਨਜਾਇਜ਼ ਹੁਣ ਕਾਰ ਆ ਰਹੀ ਹੈ ਜੀ, ਉਹਨਾਂ ਨੂੰ ਮੈਂ ਰਸੀਦ ਕੱਟ ਕੇ ਦੇ ਰਿਹਾ ਮੇਰੇ ਮੁੰਡੇ ਜੀ। ਉਹ ਇਹ ਦੱਸੋ ਕੀ ਨਜਾਇਜ਼ ਹੈ ਜੀ? ਪਰਚੀ ਤੋਂ ਬਗੈਰ ਕੋਈ ਗੱਡੀ ਨਹੀਂ ਅੰਦਰ ਜਾਂਦੀ ਜੀ। ਦੱਸ ਦਿਓ ਜੀ ਕੀ ਨਜਾਇਜ਼ ਹੈ ਜੀ?
ਰੇਹੜੀ ਵਾਲਿਆਂ ਤੋਂ ਤੁਸੀਂ ਕਹਿੰਦੇ ਵੀ ਨਜਾਇਜ਼ ਵਸੂਲੀ ਕਰਦੇ ਹੋ ਜੀ, ਤੁਹਾਡੇ ਬੰਦੇ ਨਜਾਇਜ਼ ਵਸੂਲੀ ਕਰਦੇ ਨੇ, ਐਲੀਗੇਸ਼ਨ ਲਾ ਰਹੇ ਨੇ ਜੀ ਇਹ।
ਨਹੀਂ ਵੀਰ ਜੀ, ਨਹੀਂ, ਐਲੀਗੇਸ਼ਨ ਤਾਂ ਹੁਣ ਮੈਂ ਬਹੁਤ ਕੁਝ ਕਹਿ ਸਕਦਾ ਜੀ। ਮੈਂ ਤਾਂ ਇਹ ਕਹਿ ਸਕਦਾ ਵੀ ਇਹ ਮੇਰੇ ਨਾਲ ਠੇਕੇਦਾਰ ਸਾਹਿਬ ਨੇ, ਇਹ ਇਹਨਾਂ ਨੇ ਵੀ ਵਿੱਚ ਹੈਗੇ ਨੇ, ਨਾਲ ਹਿੱਸੇਦਾਰੀ 'ਚ ਨੇ। ਮੈਂ ਕਹਿੰਦਾ ਵੀ ਇਹ ਅੰਦਰੋਂ ਖਾਈ ਜਾ ਰਹੇ, ਮੈਂ ਖਾਲੀ ਹੋਈ ਜਾ ਰਿਹਾ, ਮੈਂ ਕਰਜ਼ਾ ਦੇ ਰਿਹਾ। ਮੈਂ ਤਾਂ ਇਹਨਾਂ ਤੇ ਵੀ ਲਾ ਸਕਦਾ ਐਲੀਗੇਸ਼ਨ ਮੇਰੇ ਨਾਲ, ਪਰ ਇਹ ਕੰਮ ਨਹੀਂ ਨਾ ਹੋ ਸਕਦਾ, ਪਹਿਲਾਂ ਸਬੂਤ ਨਹੀਂ ਨਾ ਹੈਗੇ। ਦੂਜੀ ਗੱਲ ਇਹ ਹੈ ਵੀ ਮੈਂ ਕਰ ਹੀ ਨਹੀਂ ਸਕਦਾ। ਉਹਨਾਂ ਨੂੰ ਇਹ ਪੁੱਛੋ ਵੀ ਮੈਂ ਅੱਜ ਤੱਕ ਉੱਥੇ ਗਿਆ? ਦੱਸੋ ਮੈਨੂੰ ਦੇਖਿਆ ਕਦੇ?
ਤੁਸੀਂ ਕਦੇ ਵੀ ਠੇਕ ਗੁਰੂ ਅਮਰਦਾਸ ਮਾਰਕੀਟ ਗਏ ਨਹੀਂ ਕਦੇ ਵੀ?
ਗੁਰੂ ਮੈਂ ਤਾਂ ਨਹੀਂ ਗਿਆ ਜੀ। ਜੇ ਗਿਆ ਵੀ ਰੇ ਹੁਣ ਜੇ ਸਬਜ਼ੀ ਸੁਬਜ਼ੀ ਲੈਣ ਨੂੰ ਨਿਕਲ ਗਿਆ ਤਾਂ ਮੈਂ ਜਾਂ ਤਾਂ ਉੱਥੇ ਉੱਥੇ ਹੁਣ ਨੌਕਰ ਬੈਠਦੇ ਨੇ, ਮੁੰਡੇ ਬੈਠਦੇ ਜੋ ਵੀ ਹੈ
ਆਪ ਮੁਲਾਜ਼ਮ ਹੀ ਤੁਹਾਡੇ ਬੈਠਦੇ ਨੇ ਉੱਥੇ। ਜਿਹੜੇ ਇਹ ਧਰਨਾਕਾਰੀ ਨੇ, ਕੀ ਇਹਨਾਂ ਦਾ ਉੱਥੇ ਕੋਈ ਦੁਕਾਨ ਹੈ, ਕੀ ਹੈ ਇਹਨਾਂ ਦੀ?
ਨਾ। ਦੇਖੋ, ਹਾਂ ਸੱਚ ਹਾਂ ਕਹਿਣਾ, ਜਾਂ ਤਾਂ ਇਹਨਾਂ ਦੀ ਕੋਈ ਉੱਥੇ ਦੁਕਾਨ ਨਹੀਂ ਹੈਗੀ, ਜਾਂ ਇਹ ਉਸ ਵਾਰਡ ਦੇ ਨਹੀਂ ਹੈਗੇ, ਜਾਂ ਕੋਈ ਵੀ ਸ਼ਹਿਰਦਾਰ ਬੰਦਾ, ਚਲੋ ਆਪਾਂ ਕਹਿੰਦੇ ਵੀ ਪ੍ਰੋਬਲਮ ਵਾਸਤੇ ਖੜਾ ਹੁੰਦਾ, ਪਰ ਜਾਂ ਤਾਂ ਕਿਸੇ ਦੁਕਾਨਦਾਰ ਨੂੰ ਤਕਲੀਫ ਹੈ, ਇਹ ਦੱਸਣ। ਅੱਜ
ਸੁਣੋ ਜੀ, ਜਿਹੜੇ ਬੰਦੇ ਇਹ ਲਾਇਆ, ਜਿਹਨਾਂ ਨੇ ਧਰਨਾ ਲਾਇਆ, ਕਦੇ ਤੁਹਾਡੇ ਕੋਲ ਆਏ ਵੀ ਹੈ ਇਸ ਚੀਜ਼ ਨੂੰ ਹਟਾਉਣ ਵਾਸਤੇ ਜਾਂ ਮਿਲਣ ਵਾਸਤੇ?
ਨਾ ਜੀ, ਕੌਣ ਪਿੱਛੇ ਲੱਗਿਆ ਸੀ ਧਰਨਾ ਜੀ? ਦੇਖ ਲਓ, ਆਪਾਂ ਕਿਹਾ ਸੀ ਲਾ ਲਓ ਰੇਹੜੀਆਂ, ਜੱਟ ਮੰਡੀ ਨੂੰ ਕਿਹਾ ਸੀ ਲਾ ਲਓ, ਜੱਟ ਮੰਡੀ ਵਿਚਾਰੇ ਸੀਗੇ, ਆਪਾਂ ਤਾਂ ਕੁਝ ਕਿਹਾ ਨਹੀਂ ਜੀ ਮੁੜ ਕੇ, ਨਾ ਕਿਸ ਤੋਂ ਮੰਗ ਕੀਤੀ ਹੈ ਪੈਸੇ ਦੀ ਪੰਜ ਰੁਪਏ ਦੀ ਵੀ। ਉਹ ਕਹਿੰਦੇ ਵੀ ਹਾਂ।
ਹਾਂਜੀ ਸਰ, ਤੁਸੀਂ ਡੀਲ ਕਰਦੇ ਹੋ ਉੱਥੇ, ਸਾਰਾ ਦੇਖਦੇ ਹੋ ਸਿਸਟਮ ਇਹਨਾਂ ਦਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਜਦ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਐਮ ਐਲ ਏ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਵੀ ਕਿਸੇ ਤੋਂ ਕੋਈ ਰੇਹੜੀ ਫੜੀ ਵਾਲਾ ਤੋਂ ਕਿਸੇ ਤੋਂ ਪੈਸਾ ਨਹੀਂ ਲੈਣਾ ਹੈਗਾ, ਉਹ ਨਾ ਹੀ ਸਾਡੇ ਤੋਂ ਉੱਥੋਂ ਕਿਤੇ ਕੋਈ ਮੰਗ ਕੀਤੀ ਜਾਂਦੀ ਹੈ। ਅਤੇ ਜਿੰਨੀ ਵੀ ਉੱਥੇ ਰੇਹੜੀ ਲੱਗਦੀ ਹੈ ਕੋਈ, ਉਹ ਚਲਦੀਆਂ ਫਿਰਦੀਆਂ ਰੇਹੜੀਆਂ ਲੱਗਦੀਆਂ ਨੇ ਉੱਥੇ। ਉਹ ਜਦੋਂ ਅਸੀਂ ਕੋਈ ਉੱਥੇ ਪਿੱਛੇ ਕੋਈ ਜਾਂਦਾ ਤਾਂ ਉਹ ਆਪਣੇ ਆਪ ਤੁਰ ਜਾਂਦੇ ਨੇ, ਉਹ ਆ ਕੇ ਖੜ੍ਹ ਜਾਂਦੇ ਨੇ। ਅਸੀਂ ਕਿਸੇ ਨੂੰ ਕੋਈ ਧੱਕੇ ਮੁੱਕੀ ਨਹੀਂ ਕਰਦੇ ਹੈਗੇ।
ਕੁਛ ਨਜਾਇਜ਼ ਕਬਜ਼ੇ ਕੀਤੇ ਰੇਹੜੀਆਂ ਵਾਲਿਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਵੀ ਵੀ ਤੁਹਾਡੀ ਇਨਵੋਲਵਮੈਂਟ ਕਹਿੰਦੇ ਠੇਕੇਦਾਰੀ ਇਨਵੋਲਵਮੈਂਟ ਹੈ ਜੀ ਵਿੱਚ ਉਹਦੇ, ਰੇਹੜੀਆਂ ਠੇਕੇਦਾਰ ਲਵਾ ਰਹੇ, ਪੈਸੇ ਲੈ ਰਹੇ ਵਿੱਚ।
ਉੱਥੇ ਕੋਈ ਨਜਾਇਜ਼ ਕਬਜ਼ਾ ਨਹੀਂ ਹੈਗਾ ਜੀ, ਚੱਲਦੀਆਂ ਫਿਰਦੀਆਂ ਰੇਹੜੀ ਨਹੀਂ, ਕੋ ਕੋਈ ਠੇਕੇਦਾਰ ਨੇ ਰੇਹੜੀ ਨਹੀਂ ਲਵਾਈ ਹੋਈ ਜੀ। ਉਹ ਚਲਦੀਆਂ ਫਿਰਦੀਆਂ ਰੇਹੜੀਆਂ ਨੇ। ਉਹ ਜਦੋਂ ਆਉਂਦੇ ਨੇ, ਕੋਈ ਮੁਲਾਜ਼ਮ ਆਉਂਦੇ ਆ, ਸਰਕਾਰੀ ਮੁਲਾਜ਼ਮ ਆਉਂਦੇ, ਉਹ ਰੇਹੜੀਆਂ ਚੱਕ ਕੇ ਤੁਰ ਜਾਂਦੇ ਨੇ, ਉਹ ਫਿਰ ਆ ਕੇ ਖੜ੍ਹ ਜਾਂਦੇ ਨੇ। ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ ਹੈਗੇ।
ਤੁਸੀਂ ਕੀ ਮੰਗ ਚਾਹੁੰਦੇ ਹੋ ਜੀ?
ਅਸੀਂ ਇਹੀ ਮੰਗ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਤੋਂ ਕਿ ਸਾਨੂੰ ਐਮ ਐਲ ਏ ਸਾਹਿਬ ਕੋਲ ਐਮ ਐਲ ਏ ਸਾਹਿਬ ਕੋਲ ਸਾਡੀ ਇਹੀ ਰਿਕੁਐਸਟ ਹੈ ਕਿ ਜਿਹੜੀ ਸਾਡੀ ਉੱਥੇ ਨਜਾਇਜ਼ ਜਿਹੜੇ ਸਾਡੇ 'ਤੇ ਬਲੇਮ ਲਾਏ ਜਾ ਰਹੇ ਨੇ, ਵੀ ਉਹਨਾਂ ਤੋਂ ਸਾਨੂੰ ਛੁਟਕਾਰਾ ਦਿਵਾਇਆ ਜਾਏ। ਅਤੇ ਜੋ ਵੀ ਉੱਥੇ ਕੋਈ ਕਹਿ ਰਿਹਾ ਹੈ ਵੀ ਉੱਥੇ ਰੇਹੜੀਆਂ ਤੋਂ ਨਜਾਇਜ਼ ਪੈਸੇ ਲਿੱਤੇ ਜਾਂਦੇ ਨੇ, ਆਹ ਰੇਹੜੀ ਰੇਹੜੀ ਵਾਲਿਆਂ ਦਾ ਪ੍ਰਧਾਨ ਸਾਡੇ ਨਾਲ ਬੈਠੇ ਨੇ, ਤੁਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ।
ਹਾਂਜੀ ਗੋਲਡੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਕਰਦਾ ਜੀ।
ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿੰਨੀਆਂ ਵੀ ਸ਼ਹਿਰ ਦੇ ਵਿੱਚ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ, ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਐਕਟ ਪਾਸ ਹੋਇਆ ਸੀਗਾ ਸੈਂਟਰ ਸਰਕਾਰ ਵੱਲੋਂ ਵੀ ਇਹਨਾਂ ਨੂੰ ਉਠਾਉਣ ਤੋਂ ਪਹਿਲਾਂ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਵੱਲੋਂ ਜਗ੍ਹਾ ਦਿੱਤੀ ਜਾਵੇ, ਜਿਹਦੀ ਸਾਡੀ ਇੱਕ ਟਾਊਨ ਵੈਂਡਿੰਗ ਕਮੇਟੀ ਨਗਰ ਕੌਂਸਲ ਖੰਨਾ ਦੀ ਦੇਖ ਰੇਖ ਦੇ ਵਿੱਚ ਈਓ ਸਾਹਿਬ ਦੀ ਬਣੀ ਹੋਈ ਹੈ ਤੇ ਉਹਦੇ 'ਚ ਸਤਾਰਾਂ ਮੈਂਬਰ ਨੇ। ਸਾਡੇ ਸਮਾਜ ਸੇਵੀ ਚੰਦਰ ਨੇਗੀ ਜੀ ਉਹਦੇ ਵਿੱਚ ਬਤੌਰ ਮੈਂਬਰ ਵੀ ਨੇ, ਉਹ ਵੀ ਸਾਡੇ ਵਿੱਚ ਅੱਜ ਬੈਠੇ ਨੇ। ਤੇ ਰੇਹੜੀ ਫੜੀ ਦਾ ਜਿਹੜਾ ਮੇਨ ਗੱਲ ਹੈਗੀ ਆ ਵੀ ਰੇਹੜੀ ਫੜੀ ਜਿੰਨੀਆਂ ਵੀ ਜੀਟੀ ਰੋਡ ਤੇ ਲੱਗੀਆਂ ਨੇ ਜਾਂ ਕਿਤੇ ਹੋਰ ਕਿਤੇ ਲੱਗੀਆਂ ਹੋਈਆਂ, ਵੀ ਸਰਕਾਰ ਵੱਲੋਂ ਅਸੀਂ ਇੱਕੋ ਹੀ ਮੰਗ ਕੀਤੀ ਸੀ ਵੀ ਇਹਨਾਂ ਨੂੰ ਉਠਾਉਣ ਤੋਂ ਪਹਿਲਾਂ ਇਹਨਾਂ ਨੂੰ ਕਿਤੇ ਨਾ ਕਿਤੇ ਜਗ੍ਹਾ ਦਿੱਤੀ ਜਾਵੇ। ਜੇ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ ਜਾਂ ਜਿਨ੍ਹਾਂ ਨੇ ਸਾਨੂੰ ਪਤਾ ਲੱਗਿਆ ਵੀ ਧਰਨਾ ਲਾਇਆ ਵੀ ਉੱਥੋਂ ਰੇਹੜੀਆਂ ਚੁਕਾਈਆਂ ਜਾਣ, ਚਾਹੇ ਉਹ ਮਾਰਕੀਟ ਦੇ ਵਿੱਚ ਤੁਰਦੀ ਫਿਰਦੀ ਰੇਹੜੀ ਹੈ ਜੀ, ਚਾਹੇ ਉਹ ਜੀਟੀ ਰੋਡ ਤੇ ਰੇਹੜੀ ਹੈ ਜੀ, ਚਾਹੇ ਉਹ ਮੰਜਾ ਮਾਰਕੀਟ ਹੈ, ਕਿਉਂ ਉਹ ਬੰਦੇ ਨਹੀਂ ਹੈਗੇ ਜੀ? ਉਹਨਾਂ ਦੀਆਂ ਵੋਟਾਂ ਸਰਕਾਰ ਨੂੰ ਪਈਆਂ ਨਹੀਂ ਹੈਗੀਆਂ? ਉਦੋਂ ਤਾਂ ਸਰਕਾਰ ਕਹਿੰਦੀ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਅੱਜ ਉਹੀ ਬਦਲਾਵ ਸਾਨੂੰ ਗਰੀਬ ਬੰਦਿਆਂ ਨੂੰ, ਗਰੀਬ ਰੇਹੜੀ ਫੜੀ ਵਾਲਿਆਂ ਨੂੰ ਇੰਨਾ ਕੁ ਪ੍ਰੈਸ਼ਰਾਈਜ਼ ਕਰ ਰਿਹਾ ਵਾ ਵੀ ਤੁਸੀਂ ਪੁੱਛੋ ਹੀ ਨਾ। ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਅਸੀਂ ਕਿੱਥੇ ਜਾ ਕੇ ਕੰਮ ਕਰੀਏ, ਕਿਹਨੂੰ ਜਾ ਕੇ ਕਹੀਏ, ਕਿਉਂਕਿ ਸਾਡੇ ਕੋਈ ਦੋ ਨੰਬਰ ਦਾ ਕੰਮ ਤਾਂ ਹੈ ਨਹੀਂਗਾ ਜੀ। ਅਸੀਂ ਉੱਥੋਂ ਹੀ ਕਮਾਉਣਾ, ਉੱਥੋਂ ਹੀ ਆਪਣਾ ਪਰਿਵਾਰ ਚਲਾਉਣਾ ਵਾ, ਉੱਥੋਂ ਹੀ ਅਸੀਂ ਆਪਣੇ ਘਰ ਚਲਾਉਣੇ ਨੇ ਜੀ। ਸਾਨੂੰ ਨਹੀਂ ਪਤਾ ਵੀ ਇਹ ਕਿਹੜੇ ਧਰਨਾਕਾਰੀ ਨੇ ਜਿਨ੍ਹਾਂ ਨੇ ਇਹ ਧਰਨਾ ਲਾਇਆ। ਜੇ ਸਾਡੀਆਂ ਪ੍ਰਸ਼ਾਸਨ ਉੱਥੋਂ ਰੇਹੜੀਆਂ ਚੁਕਾਉਂਦਾ ਵਾ ਤਾਂ ਅਸੀਂ ਧਰਨਾਕਾਰੀਆਂ ਦੇ ਘਰਾਂ ਦੇ ਅੱਗੇ ਜਾ ਕੇ ਰੇਹੜੀਆਂ ਲਾਵਾਂਗੇ, ਕਿਉਂਕਿ ਸਾਡੇ ਕੋਲ ਇਸ ਤੋਂ ਇਲਾਵਾ ਕੋਈ ਚਾਰਾ ਨਹੀਂ ਹੈਗਾ।
ਗੋਲਡੀ ਜੀ, ਸ਼ਹਿਰ ਦੇ ਵਿੱਚ ਸੁਭਾਸ਼ ਬਾਜ਼ਾਰ ਦੇ ਵਿੱਚ, ਕਰਨੈਲ ਸਿੰਘ ਰੋਡ ਦੇ ਵਿੱਚ ਇੰਨੀ ਇਲੀਗਲ ਰੇਹੜੀਆਂ ਲੱਗੀਆਂ, ਇਨਕਰੋਚਮੈਂਟ ਹੋਈ ਆ, ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਤੁਸੀਂ ਪ੍ਰਧਾਨ ਹੋ, ਤੁਸੀਂ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਇਸ ਰਿਗਾਰਡਿੰਗ?
ਦੇਖੋ ਜੀ, ਜਿਹੜੇ ਰੇਹੜੀ ਫੜੀ ਵਾਲੇ ਤੁਰਦੇ ਫਿਰਦੇ ਨੇ ਜਾਂ ਜਿਹੜੇ ਰੇਹੜੀ ਫੜੀ ਵਾਲੇ ਪੁਰਾਣੇ ਕੰਮ ਕਰਦੇ ਆ ਰਹੇ ਨੇ, ਉਹਨਾਂ ਦਾ ਕੋਈ ਨਜਾਇਜ਼ ਕਬਜ਼ਾ ਨਹੀਂ। ਉਹ ਵਿਚਾਰੇ ਸਵੇਰੇ ਆਉਂਦੇ ਨੇ, ਸ਼ਾਮ ਨੂੰ ਚਲੇ ਜਾਂਦੇ ਨੇ। ਹੁਣ ਜੇ ਤੁਸੀਂ ਸ਼ਹਿਰ ਦੀ ਗੱਲ ਕਰਦੇ ਹੋ ਜਾਂ ਬਾਜ਼ਾਰਾਂ ਦੀ ਗੱਲ ਕਰਦੇ ਹੋ, ਜਦੋਂ ਕਿਤੇ ਲੋੜ ਪੈ ਗਈ ਜਾਂ ਸਾਡੇ ਰੇਹੜੀ ਫੜੀ ਵਾਲਿਆਂ ਨਾਲ ਧੱਕਾ ਹੁੰਦਾ, ਅਸੀਂ ਤੁਹਾਨੂੰ ਦਾਅਵੇ ਨਾਲ ਕਹਿੰਦੇ ਹਾਂ, ਅਸੀਂ ਦੱਸਾਂਗੇ ਵੀ ਨਜਾਇਜ਼ ਕਬਜ਼ੇ ਕਿੱਥੇ ਹੋਏ ਹੋਏ ਨੇ, ਕਿੰਨੀ ਦੇਰ ਤੋਂ ਚੱਲਦੇ ਪਏ ਨੇ, ਕਿਹੜੇ ਕਿਹੜੇ ਦੁਕਾਨਦਾਰ ਨੇ ਕੀਤਾ ਹੋਇਆ ਵਾ, ਇਹ ਅਸੀਂ ਦੱਸਾਂਗੇ ਜੀ।
ਹੁਣ ਤੁਸੀਂ ਕੀ ਮੰਗ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਪ੍ਰਸ਼ਾਸਨ ਅੱਗੇ ਮੰਗ ਚਾਹੁੰਦੇ ਹਾਂ, ਜਿਹੜੀ ਸਾਡੀ ਟਾਊਨ ਵੈਂਡਿੰਗ ਕਮੇਟੀ ਹੈ ਉਹਦੇ ਜ਼ਰੀਏ ਸੱਤ ਜ਼ੋਨ ਸ਼ਹਿਰ ਦੇ ਵਿੱਚ ਪਾਸ ਹੋਏ ਹੋਏ ਨੇ, ਉਹ ਇਹੋ ਜਿਹੇ ਕਾਗਜ਼ਾਂ ਦੇ ਵਿੱਚ ਹੀ ਨੇ। ਇੱਕ ਵੀ ਜ਼ੋਨ ਬਣ ਕੇ ਤਿਆਰ ਨਹੀਂ ਹੋਇਆ ਵੀ ਜਿਹਦੇ 'ਚ ਸਾਡੇ ਵਿਚਾਰੇ ਗਰੀਬ ਭਰਾ ਰੇਹੜੀ ਫੜੀ ਵਾਲੇ ਉਹਦੇ 'ਚ ਸ਼ਿਫਟ ਹੋ ਜਾਣ ਔਰ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਲੈਣ। ਸਾਡੀ ਮਾਣਯੋਗ ਸਰਕਾਰ ਦੇ ਅੱਗੇ, ਮਾਣਯੋਗ ਜਿਹੜੇ ਇੱਥੇ ਦੇ ਸਾਡੇ ਈਓ ਸਾਹਿਬ ਨੇ ਜਾਂ ਐਸਡੀਐਮ ਸਾਹਿਬ, ਉਹਨਾਂ ਅੱਗੇ ਮੰਗ ਹੈ ਵੀ ਜਿਹੜੇ ਸੱਤ ਜ਼ੋਨ ਉਹਨਾਂ ਨੂੰ ਜਲਦ ਤੋਂ ਜਲਦ ਤਿਆਰ ਕੀਤਾ ਜਾਵੇ, ਤਾਂ ਕਿ ਜਿਹੜੇ ਚੰਦ ਰੇਹੜੀ ਫੜੀ ਵਾਲੇ ਹੈਗੇ ਨੇ, ਸਾਰਿਆਂ ਵਾਸਤੇ ਤਾਂ ਉਹ ਜਗ੍ਹਾ ਹੈ ਨਹੀਂ ਗੀ, ਕਿਉਂਕਿ ਪੰਦਰਾਂ ਸੌ ਤੋਂ ਉੱਪਰ ਰੇਹੜੀ ਫੜੀ ਲੱਗਦੀ ਹੈ। ਜਿਹੜੇ ਉਹ ਸੱਤ ਜ਼ੋਨ ਕਾਗਜ਼ਾਂ ਦੇ ਵਿੱਚ ਬਣੇ ਹੋਏ ਨੇ, ਉਹਨਾਂ 'ਚ ਸਿਰਫ ਦੋ ਸੌ ਤੋਂ ਢਾਈ ਸੌ ਰੇਹੜੀ ਸ਼ਿਫਟ ਹੋਊਗੀ, ਉਹ ਵੀ ਜਦੋਂ ਪੱਕੇ ਤੌਰ ਤੇ ਉੱਥੇ ਬਣੂਗੀ।
ਗੋਲਡੀ, ਜਿਵੇਂ ਤੁਸੀਂ ਗੁਰੂ ਅਮਰਦਾਸ ਮਾਰਕੀਟ ਦੇ ਵਿੱਚ ਤੁਸੀਂ ਵੀ ਰੇਹੜੀ ਲਾਉਂਦੇ ਹੋ, ਕੀ ਤੁਸੀਂ ਕੋਈ ਡੇਲੀ ਦਾ ਜਿਹੜਾ ਹੈ ਕੋਈ ਖਰਚਾ ਪਾਣੀ ਵੀ ਦਿੰਦੇ ਹੋ ਨਗਰ ਕੌਂਸਲ ਨੂੰ ਜਾਂ ਠੇਕੇਦਾਰ ਨੂੰ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਨਹੀਂ ਜੀ, ਮੇਰੇ ਦੋ ਅੱਡੇ ਲੱਗਦੇ ਜੀ। ਮੈਂ ਕਦੇ ਕਿਸੇ ਨੂੰ ਨਾ ਤਾਂ ਨਗਰ ਕੌਂਸਲਰ ਖੰਨਾ ਦੇ ਕੋਈ ਵੀ ਕਰਮਚਾਰੀ ਮੇਰੇ ਕੋਲ ਆ ਕੇ ਪੈਸੇ ਲੈ ਕੇ ਗਿਆ ਜੀ, ਨਾ ਕਦੀ ਠੇਕੇਦਾਰ ਮੇਰੇ ਕੋਲ ਆਇਆ ਵਾ।
ਸਰ, ਕੀ ਨਾਮ ਹੈ ਤੁਸੀਂ?
ਮੈਨੂੰ ਚੰਦਨ ਨੇਗੀ।
ਲੇਕਿਨ ਸਾਹਿਬ, ਜਿਹੜੀ ਬੈਠਕ ਰੱਖੀ ਗਈ ਹੈ, ਸਾਰੇ ਅੱਜ ਜਿਹੜੇ ਹੈ ਠੇਕੇ ਵਾਲੇ ਵੀ ਇਕੱਠੇ ਹੋਏ ਨੇ ਅਤੇ ਕੁਛ ਯੂਨੀਅਨ ਦੇ ਲੋਕ ਵੀ ਇਕੱਠੇ ਹੋਏ ਨੇ, ਰੇਹੜੀ ਯੂਨੀਅਨ ਦੇ, ਕੀ ਕਹਿਣਾ ਚਾਹੁੰਦੇ?
ਮੈਂ ਬਤੌਰ ਵੈਂਡਰ ਕਮੇਟੀ ਦਾ ਮੈਂਬਰ ਹਾਂ ਜੀ ਪੁਰਾਣਾ, ਖੰਨੇ ਸਰ ਦਾ ਬ੍ਰਾਂਡ ਐਮਬੈਸਡਰ ਹਾਂ। ਮੈਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਜੋ ਇਹਨਾਂ ਦੀ ਗੱਲਬਾਤ ਚੱਲਦੀ ਹੈ, ਉਸ ਚੀਜ਼ 'ਚ ਮੈਂ ਬੜੀ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਬੜੀ ਲੰਮੀ ਚੌੜੀ ਗੱਲ ਨਹੀਂ ਕਰਾਂਗਾ। ਮੈਂ ਤਾਂ ਇੰਨੀ ਗੱਲ ਕਹੂੰਗਾ ਵੀ ਜੇ ਰੇਹੜੀ ਫੜੀ ਵਾਲੇ ਨਜਾਇਜ਼ ਉਹਨਾਂ ਤੋਂ ਰੁਪਇਆ ਲੈ ਦਿੱਤਾ ਜਾਂਦਾ, ਉਹ ਗਲਤ ਹੈ, ਅਤੇ ਨਗਰ ਕੌਂਸਲ ਵੀ ਉਹਨਾਂ ਨੂੰ ਜੇ ਨਜਾਇਜ਼ ਉਠਾਉਂਦੀ, ਉਹ ਵੀ ਗਲਤ ਹੈ। ਜੇ ਨਗਰ ਕੌਂਸਲ ਜਿਹੜੇ ਵੈਂਡਰ ਨੇ, ਰੇਹੜੀ ਰੇਹੜੀ ਵਾਲੇ ਨੇ, ਉਹਨਾਂ ਨੂੰ ਜੇ ਉੱਥੋਂ ਆਪਣੀ ਜਗ੍ਹਾ ਸਥਾਨ ਤੋਂ ਉਠਾਉਂਦੀ ਹੈ ਤਾਂ ਉਹਨਾਂ ਨੂੰ ਪਹਿਲਾਂ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਜੋ ਸਰਕਾਰ ਦੇ ਕਾਇਦੇ ਕਾਨੂੰਨ ਨੇ। ਬਹੁਤ ਲੰਮੀ ਚੌੜੀ ਗੱਲ ਹੈ, ਇੰਨੀ ਕੁ ਵਿਸਤਾਰ 'ਚ ਨਹੀਂ ਜਾਣਾ ਚਾਹੂੰਗਾ ਮੈਂ। ਇਹਨਾਂ ਦੇ ਵਿੱਚ ਕੋਈ ਇਸ ਚੱਕਰ 'ਚ ਨਹੀਂ। ਜਿਹੜਾ ਠੇਕੇਦਾਰ ਦਾ ਮਸਲਾ ਹੈ, ਠੇਕੇਦਾਰ ਨਗਰ ਕੌਂਸਲ ਨੂੰ ਆਪਣੇ ਪੂਰੇ ਪੈਸੇ ਜਮ੍ਹਾਂ ਕਰ, ਆਪਣੀ ਗੱਲ 'ਤੇ ਖਰਾ ਉਤਰੇ। ਜੇ ਇਹਨਾਂ ਵੱਲੋਂ ਕੋਈ ਕਮੀ ਕਸਰ ਹੈ ਤਾਂ ਨਗਰ ਕੌਂਸਲ, ਹਾਂ ਤੁਸੀਂ ਹਾਂ ਆਪਣੇ
ਦੇਖੋ ਜੀ, ਮੈਂ ਤਾਂ ਪੂਰੇ ਪੈਸੇ ਦੇ ਰਿਹਾ ਜੀ।
ਨੇਗੀ ਸਾਹਿਬ, ਜਿਵੇਂ ਠੇਕੇਦਾਰ ਦੀ ਗੱਲ ਹੈ ਕਿ ਠੇਕੇਦਾਰ ਜਿਵੇਂ ਕਹਿੰਦੇ ਪਹਿਲਾਂ ਪ੍ਰਾਈਵੇਟ ਤੌਰ ਦੇ ਉੱਪਰ ਜਿਹੜੇ ਕਮੇਟੀ ਵਾਲੇ ਕੰਨੀ ਉਹ ਚਲਾਇਆ ਜਾਂਦਾ ਠੇਕਾ, ਉਸ ਟਾਈਮ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਦਿੱਤਾ ਜਾਂਦਾ ਸੀਗਾ, ਲੇਕਿਨ ਹੁਣ ਜਿਹੜਾ ਇਹ ਦਸ ਹਜ਼ਾਰ ਰੁਪਏ ਠੇਕਾ ਦਿੱਤਾ ਜਾ ਰਿਹਾ, ਉਹਦੇ ਵਾਪਸ ਹੁਣ ਜਿਹੜੇ ਹੈ ਵੀ ਚਾਹੁੰਦੇ ਨੇ ਵੀ ਅਸੀਂ ਆਪਣਾ ਠੇਕਾ ਵਾਪਸ ਕਰ ਲਈਏ।
ਪੂਰੀ ਦੇਖੋ ਇਹ ਗੱਲ ਬਾਰ ਦੇਖੋ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਜਿਹੜੀ ਇਹ ਗੱਲ ਹੈ ਬਾਰ-ਬਾਰ ਉੱਠਦੀ ਆ ਰਹੀ ਪਿਛਲੇ ਲੰਮੇ ਸਮੇਂ ਤੋਂ, ਸਾਰਿਆਂ ਨੂੰ ਪਤਾ, ਤੁਸੀਂ ਬੈਠੇ ਹੋ, ਮੈਂ ਨਗਰ ਕੌਂਸਲ ਵੀ ਨੌਕਰੀ ਵੀ ਕੀਤੀ ਹੈ, ਮੈਂ ਉੱਥੇ ਕੰਮ ਵੀ ਚਲਾਉਂਦਾ ਰਿਹਾ, ਉਸ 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 ਥਾਂ ਉਸ ਜਗ੍ਹਾ 'ਤੇ ਮੈਂ ਠੇਕੇ ਦੇ ਟਾਈਮ ਵੀ ਕੰਮ ਕਰਾਉਂਦਾ ਰਿਹਾ। ਗੱਲ ਇਹ ਵੀ ਗੱਲਾਂ ਬਾਰ-ਬਾਰ ਉੱਠਦੀਆਂ। ਜਿਹੜੀ ਹੁਣ ਜਿੱਥੇ ਤੱਕ ਸਰਕਾਰੀ ਮੁਲਾਜ਼ਮ ਦੀ ਗੱਲ ਆ, ਉਹ ਬਾਈ ਸੌ ਪੱਚੀ ਸੌ ਰੁਪਇਆ ਪਰ ਡੇ ਦਿੰਦੇ ਸੀਗੇ, ਹੁਣ ਇਹ ਦੇ ਰਹੇ ਮੇਰੇ ਖਿਆਲ ਹੈ ਅੱਠ ਨੌ ਹਜ਼ਾਰ ਰੁਪਇਆ, ਤੁਹਾਡਾ ਛੱਬੀ ਲੱਖ ਸਤਾਈ ਲੱਖ ਦੇ ਵਿੱਚ ਤੁਹਾਡਾ ਠੇਕਾ ਸਾਲ ਦਾ ਇੰਨਾ ਕੁ ਹੈਗਾ।
ਨੌ ਹਜ਼ਾਰ ਰੁਪਇਆ ਦੇ ਰਿਹਾ ਜੀ ਮੈਂ।
ਉਹ ਪ੍ਰੋਪਰ ਜਮ੍ਹਾਂ ਕਰਾ ਰਹੇ ਹੈ। ਇਹਨਾਂ ਨੂੰ ਟੈਕਸ ਜਮ੍ਹਾਂ ਕਰਾਉਣਾ ਚਾਹੀਦਾ, ਜੀ ਐਸ ਟੀ ਵੀ ਜਮ੍ਹਾਂ ਕਰਾਉਣੀ ਚਾਹੀਦੀ ਹੈ ਸਰਕਾਰ ਦੀ। ਇਹਨਾਂ ਨੂੰ ਕੋਈ ਵੀ ਚੀਜ਼ ਦਾ ਜਿਹੜੇ ਹੈ ਫੰਡ ਬਾਰੇ ਜਮ੍ਹਾਂ ਕਰਾਉਣੇ ਚਾਹੀਦੇ। ਪਰ ਜਿਹੜੀ ਉਹ ਰਕਮ ਘੱਟ ਜਮ੍ਹਾਂ ਦੀ ਤੁਸੀਂ ਗੱਲ ਕਰੀ, ਜਿਹੜੇ ਸਵਾਲ ਕੀਤਾ, ਉਸ ਨਗਰ ਕੌਂਸਲ ਕੋਲ ਮੁਲਾਜ਼ਮਾਂ ਦੀ ਹਰ ਵਾਰ ਇਹ ਗੱਲ ਉੱਠਦੀ ਵੀ ਕਮੀ ਹੁੰਦੀ ਹੈ ਵਿੱਚ। ਇਹ ਇਹ ਤਿੰਨ ਸੌ ਪੈਂਹਠ ਦਿਨ ਕੰਮ ਕਰਦੇ, ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਹੈ ਉਹ ਪੰਜ ਦਿਨ ਹਫ਼ਤਾ, ਪੰਜਾਬ ਸਰਕਾਰ ਦਾ ਜਿਹੜਾ ਹਫ਼ਤਾ ਪੰਜ ਦਿਨ ਦਾ, ਉਹ ਇਹ ਵੀ ਫਰਕ ਪੈ ਜਾਂਦਾ। ਜੇ ਉਹ ਘੱਟ ਆ ਰਹੇ ਸੀ ਪੈਸੇ, ਉਹ ਵੀ ਗਲਤ ਸਹੀ ਨਹੀਂ ਸੀਗਾ। ਹੁਣ ਮੈਂ ਸਮਝਦਾ ਨਗਰ ਕੌਂਸਲ ਨੂੰ ਵਧੀਆ ਆਮਦਨ ਹੋ ਰਹੀ ਹੈ। ਅਸੀਂ ਇਸ ਡਿਸਪਿਊਟ ਨਹੀਂ ਪੈਣਾ ਚਾਹੁੰਦੇ, ਕੋਈ ਵੀ ਬੰਦਾ ਕੀ ਕਰਦਾ ਕੀ ਨਹੀਂ, ਪਰ ਗੱਲ ਇਹ ਵੀ ਮੈਂ ਕਹਿੰਦਾ ਨਗਰ ਕੌਂਸਲ ਦੀ ਆਮਦਨ ਵਧਣੀ ਚਾਹੀਦੀ ਹੈ, ਰੂਟੀਨ 'ਚ ਪੈਸਾ ਜਮ੍ਹਾਂ ਹੋਣਾ ਚਾਹੀਦਾ, ਸਾਡਾ ਸ਼ਹਿਰ ਦਾ ਪੈਸਾ ਸਾਡੇ ਸ਼ਹਿਰ ਦੇ ਕੰਮ ਆਵੇ। ਤਾਂ
ਲੇਕਿਨ ਸਾਹਿਬ, ਇੱਕ ਲਾਸਟ ਦੇ ਵਿੱਚ ਤੁਹਾਨੂੰ ਮੈਂ ਇੱਕ ਪੁੱਛਣਾ ਚਾਹੁੰਦਾ, ਮੰਨ ਲਓ ਜਿਵੇਂ ਕਿ ਕਹਿ ਰਹੇ ਆ ਕਿ ਕੱਲ੍ਹ ਸੋਮਵਾਰ ਨੂੰ ਇਹ ਆਪਣਾ ਜਿਹੜਾ ਹੈ ਠੇਕਾ ਵਾਪਸ ਕਰਨ ਵਾਸਤੇ ਇੱਕ ਐਪਲੀਕੇਸ਼ਨ ਦੇਣ ਜਾ ਰਹੇ ਨੇ ਐਮ ਐਲ ਏ ਸਾਹਿਬ ਨੂੰ ਵੀ ਅਤੇ ਨਗਰ ਕੌਂਸਲ ਨੂੰ ਵੀ, ਜੇਕਰ ਇਹ ਠੇਕਾ ਵਾਪਸ ਹੁੰਦਾ ਹੈ ਤਾਂ ਕੱਲ੍ਹ ਨੂੰ ਘੱਟ ਕੇ ਠੇਕਾ ਚੜੂਗਾ ਜਾਂ ਵੱਧ ਕੇ ਚੜ੍ਹਦਾ, ਕੀ ਇਹਦਾ ਸਿਸਟਮ ਹੈ?
ਨਹੀਂ ਜੀ, ਨਹੀਂ, ਘੱਟ ਕੇ ਠੇਕੇ ਨਹੀਂ ਚੜ੍ਹਦੇ। ਸਰਕਾਰ ਦੀ ਕਮੈਂਡਮੈਂਟ ਹੈ, ਪਿਛਲੇ ਦਸ ਬਾਰਾਂ ਸਾਲ ਤੋਂ ਸਰਕਾਰ ਦੀ ਕਈ ਚਿੱਠੀਆਂ ਬਕਾਇਦਾ ਨੋਟੀਫਿਕੇਸ਼ਨ ਵਿਧਾਨ ਸਰਕਾਰ ਵੱਲੋਂ ਪਾਸ ਹੈ। ਨਵਾਂ ਜਿਹੜਾ ਠੇਕਾ ਹੁਣ ਇਹਨਾਂ ਦਾ ਪੱਚੀ ਲੱਖ ਦਾ ਸਤਾਈ ਦਾ, ਉਹਦੇ ਦਸ ਪਰਸੈਂਟ ਢਾਈ ਲੱਖ ਰੁਪਇਆ ਵਧਣਾ, ਜੋ ਵੀ ਵਧਣਾ ਉਹ ਵੱਧ ਕੇ ਠੇਕਾ ਚੜੂਗਾ। ਮੈਨੂੰ ਨਹੀਂ ਲੱਗਦਾ ਵੀ ਇੰਨੀ ਛੇਤੀ ਨਗਰ ਕੌਂਸਲ ਆਪਣੇ ਪੈਰਾਂ 'ਤੇ ਆਪ ਹੀ ਕੁਹਾੜਾ ਮਾਰੇ ਕਿ ਜਿਹੜੀ ਤੁਹਾਡੀ ਆਮਦਨ ਆ ਰਹੀ ਹੈ ਰੂਟੀਨ 'ਚ ਅੱਠ ਨੌ ਲੱਖ, ਅੱਠ ਨੌ ਹਜ਼ਾਰ ਰੁਪਇਆ ਡੇਲੀ ਦਾ ਆ ਰਿਹਾ, ਛੱਬੀ ਸਤਾਈ ਲੱਖ ਰੁਪਏ ਦੇ ਕਰੀਬ ਸਾਲ 'ਚ ਆਉਂਦਾ। ਮੈਂ ਨਹੀਂ ਸਮਝਦਾ ਕਿ ਵੀ ਨਗਰ ਕੌਂਸਲ ਇਸ ਤਰ੍ਹਾਂ ਕਰੇ, ਤਾਂ ਨਾ ਇਸ ਤਰ੍ਹਾਂ ਕਰਨਾ ਚਾਹੀਦਾ। ਇਹ ਠੇਕੇਦਾਰ ਦੀ ਪਰਸਨਲ ਮਜਬੂਰੀਆਂ, ਉਹ ਇਹਨਾਂ ਨੂੰ ਪਤਾ ਕੀ ਕਰਦੇ ਕਿ। ਇਹਨਾਂ ਗੱਲਾਂ ਨਾਲ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ। ਮੈਂ ਤਾਂ ਚਾਹੁੰਦਾ ਵੀ ਨਗਰ ਕੌਂਸਲ ਦਾ ਵੀ ਭਲਾ ਹੋਏ ਅਤੇ ਠੇਕੇਦਾਰ ਨੂੰ ਵੀ ਘਾਟਾ ਨਾ ਪਵੇ, ਆਪਣੇ ਸੁਚਾਰੂ ਰੂਪ ਨਾਲ ਕੰਮ ਚੱਲੇ। ਇਹਨਾਂ ਗੱਲਾਂ ਨਾਲ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ।